ਅਯੋਧਿਆ ਵਿੱਚ ਬਿਰਾਜਮਾਨ ਹੋਏ ਅਯੋਧਿਆ ਦੇ ਰਾਜਾ ਰਾਮ। ਦੱਸ ਦਈਏ ਕਿ ਅਯੋਧਿਆ ਪ੍ਰਾਣ ਪ੍ਰਤੀਸ਼ਠਾ ਮੌਕੇ ਜਿੱਥੇ ਪੂਰਾ ਹੀ ਦੇਸ਼ ਭਗਵਾਨ ਰਾਮ ਦੇ ਰੰਗ ਵਿੱਚ ਰੰਗਿਆ ਗਿਆ, ਉੱਥੇ Jalandhar ਦੇ ਗੋਪਾਲ ਨਗਰ ਸਥਿਤ ਸ਼੍ਰੀ ਕ੍ਰਿਸ਼ਨ ਮੁਰਾਰੀ ਮੰਦਿਰ ਵਿਖੇ ਵੀ ਪ੍ਰਬੰਧਕ ਕਮੇਟੀ ਵੱਲੋਂ ਇਸ ਮੌਕੇ ਧਾਰਮਿਕ ਸਮਾਗਮ ਰਚਾਏ ਗਏ ਅਤੇ ਸਾਰਾ ਹੀ ਆਲਮ ਅਲੌਕਿਕ ਜਾਪ ਰਿਹਾ ਸੀ। ਇਹੀ ਨਹੀਂ ਬਲਕਿ ਸਾਰਾ ਹੀ Jalandhar ਸ਼ਹਿਰ ਅਤੇ ਰਾਮ ਭਗਤ ਰਾਮ ਰੰਗ ਵਿੱਚ ਰੰਗੇ ਗਏ। ਇਸ ਮੌਕੇ ਮੰਦਿਰ ਪ੍ਰਬੰਧਕ ਕਮੇਟੀ ਵੱਲੋਂ ਲੰਗਰਾਂ ਦੇ ਪ੍ਰਬੰਧ ਵੀ ਕੀਤੇ ਗਏ। ਦਿਖਾਉਂਦੇ ਹਾਂ ਭਗਵਾਨ ਰਾਮ ਦੇ ਰੰਗ ਵਿੱਚ ਰੰਗੀਆਂ ਗਈਆਂ ਇਹ ਓਤ ਪਰੋਤ ਤਸਵੀਰਾਂ। Jalandhar breeze TV ਤੋਂ ਹਰੀਸ਼ ਭੰਡਾਰੀ ਦੀ ਇਹ ਖਾਸ ਰਿਪੋਰਟ।
ਜੈ ਸ਼੍ਰੀ ਰਾਮ। ਅੱਜ ਬਾਈ ਜਨਵਰੀ ਉੱਨੀ ਸੌ ਚੌਵੀ ਦੇ ਵਿੱਚ ਜਿਹੜਾ ਮੋਦੀ ਜੀ ਨੇ ਉਪਰਾਲਾ ਚੁੱਕਿਆ ਸੀ ਕਿ ਬਹੁਤ ਦੇਰ ਤੋਂ ਸਾਡੇ ਰਾਮ ਜੀ ਤਰਪਾਲ ਦੇ ਵਿੱਚ ਰਹਿ ਰਹੇ ਸੀ ਔਰ ਮੋਦੀ ਜੀ ਔਰ ਜੋਗੀ ਜੀ ਨੇ ਇੱਕ ਪ੍ਰਣ ਕਰਕੇ ਔਰ ਸਾਡੇ ਰਾਮ ਜੀ ਨੂੰ ਆਜ਼ਾਦ ਕਰਵਾਇਆ ਔਰ ਅਯੋਧਿਆ ਦੇ ਵਿੱਚ ਅੱਜ ਭਵਯ ਮੰਦਿਰ ਜਿਹੜਾ ਸ਼੍ਰੀ ਰਾਮ ਜੀ ਦਾ ਬਣਿਆ ਹੈ। ਅੱਜ ਬਾਈ ਤਰੀਕ ਦੀ ਜਿਹੜੀ ਪ੍ਰਾਣ ਪ੍ਰਤੀਸ਼ਠਾ ਉੱਥੇ ਹੋ ਰਹੀ ਹੈ ਔਰ ਹਿੰਦੂ ਜਿਹੜਾ ਬਹੁਤ ਜਾਗਰਿਤ ਹੋ ਗਿਆ ਹੈ ਔਰ ਸਾਰੇ ਮੰਦਰਾਂ ਦੇ ਵਿੱਚ, ਸਾਰੇ ਗਲੀਆਂ ਦੇ ਵਿੱਚ, ਸਾਰੇ ਮੁਹੱਲਿਆਂ ਦੇ ਵਿੱਚ ਰਾਮ ਜੈ ਘੋਸ਼ ਹੋ ਰਿਹਾ ਹੈ। ਜਿੱਧਰ ਵੀ ਆਵਾਜ਼ ਸੁਣਾਈ ਦੇ ਰਹੀ ਹੈ, ਰਾਮ ਜੈ ਘੋਸ਼ ਦੀ ਸੁਣਾਈ ਦੇ ਰਹੀ ਹੈ। ਔਰ ਅੱਜ ਸਾਡੇ ਸ਼੍ਰੀ ਕ੍ਰਿਸ਼ਨ ਮੁਰਾਰੀ ਮੰਦਿਰ ਪ੍ਰਬੰਧਕ ਕਮੇਟੀ ਵੱਲੋਂ ਔਰ ਇਸਤਰੀ ਸਤਸੰਗ ਸਭਾ ਵੱਲੋਂ ਮੰਦਿਰ ਦੇ ਵਿੱਚ ਬਹੁਤ ਭਵਯ ਵਿਸ਼ਾਲ ਪ੍ਰੋਗਰਾਮ ਰੱਖਿਆ ਗਿਆ ਹੈ, ਜਿਹਦੇ ਵਿੱਚ ਸਭਾ ਜਿਹੜੀ ਉਹ ਰਾਮ ਜੀ ਦਾ ਗੁਣਗਾਨ ਕਰ ਰਹੀ ਹੈ ਔਰ ਸਾਰੀ ਸੰਗਤ ਬੜੇ ਭਾਵ ਦੇ ਨਾਲ ਉਹ ਭਜਨ ਜਿਹੜੇ ਸ਼ਰਵਣ ਕਰ ਰਹੇ ਨੇ। ਔਰ ਕੀਰਤਨ ਤੋਂ ਬਾਅਦ ਜਿਹੜਾ ਵਿਸ਼ਾਲ ਲੰਗਰ ਹੋਏਗਾ, ਉਹ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਲੰਗਰ ਲਗਾਇਆ ਜਾ ਰਿਹਾ ਹੈ। ਔਰ ਮੇਰੀ ਸਾਰੀ ਹਿੰਦੂ ਵਾਸੀਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਜਿਸ ਤਰ੍ਹਾਂ ਅੱਜ ਇਹ ਪ੍ਰੋਗਰਾਮ ਸਾਰੇ ਕਰ ਰਹੇ ਨੇ ਸ਼੍ਰੀ ਰਾਮ ਜੀ ਦਾ, ਹਮੇਸ਼ਾ ਹੀ ਰੋਜ਼ ਹੀ ਇਸੇ ਤਰ੍ਹਾਂ ਹੀ ਜਿਹੜਾ ਰਾਮ ਜੀ ਦਾ ਗੁਣਗਾਨ ਹੋਣਾ ਚਾਹੀਦਾ ਹੈ, ਰਾਮ ਜੀ ਦੇ ਨਾਮ ਦੇ ਲੰਗਰ ਲੱਗਣੇ ਚਾਹੀਦੇ ਹੈ ਔਰ ਰਾਮ ਜੀ ਦਾ ਹੀ ਪ੍ਰਚਾਰ ਹੋਣਾ ਚਾਹੀਦਾ।
ਇਹ ਸਾਡਾ ਜਿਹੜਾ ਹਿੰਦੂ ਜਾਗਰਿਤ ਹੋਇਆ ਹੈ, ਬੜੀ ਖੁਸ਼ੀ ਦੀ ਗੱਲ ਹੈ ਕਿ ਪੰਜ ਸੌ ਸਾਲਾਂ ਬਾਅਦ ਜਿਹੜੇ ਸਾਡੇ ਰਾਮ ਜੀ ਅਯੋਧਿਆ ਦੇ ਵਿੱਚ ਵਿਰਾਜਮਾਨ ਹੋਏ ਨੇ। ਔਰ ਮੈਂ ਪੂਰੇ ਦੇਸ਼ ਵਾਸੀਆਂ ਨੂੰ, ਪੂਰੇ ਆਲ ਇੰਡੀਆ ਨੂੰ ਆਪਣੇ ਸ਼੍ਰੀ ਕ੍ਰਿਸ਼ਨ ਮੁਰਾਰੀ ਮੰਦਰ ਸੰਕੀਰਤਨ ਮੰਡਲੀ ਵੀਨਾ ਸ਼ਰਮਾ ਵੱਲੋਂ ਔਰ ਪੂਰੀ ਪ੍ਰਬੰਧਕ ਕਮੇਟੀ ਵੱਲੋਂ, ਜਿੰਨੀ ਵੀ ਆਈ ਹੋਈ ਸਮੂਹ ਸੰਗਤ, ਸਭ ਦੇ ਵੱਲੋਂ ਬਹੁਤ ਲੱਖ ਲੱਖ ਵਧਾਈ ਦਿੰਦੀ ਹਾਂ। ਵੀਰ ਬਜਰੰਗੇ, ਹਰ ਹਰ ਮਹਾਦੇਵ, ਜੋ ਨਰ ਬੋਲੇ ਸੋ ਨਿਰਭੈ। ਬੋਲੀਏ ਸਤਿ ਸਨਾਤਨ ਧਰਮ ਕੀ ਜੈ, ਅਯੋਧਿਆ ਕੇ ਸ਼੍ਰੀ ਰਾਜਾ ਰਾਮਚੰਦਰ ਮਹਾਰਾਜ ਕੀ ਜੈ।
सियापति रामचंद्र भगवान की जय। रामाय रामभद्राय रामचंद्राय वेदसे रघुनाथाय नाथाय सीताय पते नमः। आज बड़ी खुशी की बात है कि हमारे प्रभु श्री राम जी अयोध्या में उनकी प्राण प्रतिष्ठा है, जिसमें कि श्री कृष्ण मुरारी मंदिर प्रबंध कमेटी और मिस्त्री सत्संग सभा ने आज भगवान श्री राम के प्राण स्थापना दिवस में लंगर प्रसाद का आयोजन किया और भजन संध्या कीर्तन भी श्री कृष्ण मुरारी मंदिर में बड़ी धूमधाम से मनाया जा रहा है। मैं सभी देशवासियों को, प्रदेशवासियों को हार्दिक शुभकामना देता हूँ। योगी जी और प्रधानमंत्री श्री मोदी जी को भी बहुत बहुत आभार व्यक्त करता हूँ, उनका धन्यवाद करता हूँ। आचार्य श्री कृष्ण मुरारी मंदिर मुख्य पुजारी, जय श्री राम, जय राधे कृष्ण। जयकारा वीर बजरंगी, हर हर महादेव, बोलो सियापति रामचंद्र भगवान की जय।
श्री रामचंद्र जी महाराज का बोल साचे दरबार की जय। ਅੱਜ ਸਾਡੇ ਸਾਰੇ ਸਨਾਤਨ ਧਰਮ ਦਾ ਔਰ ਦੇਸ਼ ਵਾਸੀਆਂ ਦਾ ਬਹੁਤ ਸੁਭਾਗਿਆ ਹੈ ਕਿ ਅੱਜ ਅਸੀਂ ਉਸ ਪੜਾਅ ਦੇ ਉੱਤੇ ਪਹੁੰਚੇ ਹਾਂ ਜਿਸ ਪੜਾਅ ਦੀ ਅਸੀਂ ਕਦੀ ਸੋਚਿਆ ਵੀ ਨਹੀਂ ਸੀ। ਸਾਡੇ ਪ੍ਰਧਾਨ ਮੰਤਰੀ ਸ਼੍ਰੀ ਮੋਦੀ ਜੀ, ਜੋਗੀ ਜੀ ਨੇ ਅੱਜ ਜੋ ਕਰਕੇ ਦਿਖਾਤਾ, ਸਨਾਤਨ ਧਰਮ ਦੀ ਇੱਕ ਬਹੁਤ ਹੀ ਵੱਡੀ ਉਪਲਬਧੀ ਹੋਈ ਹੈ। ਕ੍ਰਿਸ਼ਨ ਮੁਰਾਰੀ ਮੰਦਿਰ ਦੇ ਵਿੱਚ ਅਸੀਂ ਅੱਜ ਬੈਠ ਕੇ ਸਮਾਪਨ ਕਰ ਰਹੇ ਹਾਂ। ਉਸ ਪ੍ਰਾਣ ਪ੍ਰਤਿਸ਼ਠਾ ਦੇ ਵਿੱਚ ਅਸੀਂ ਕ੍ਰਿਸ਼ਨ ਮੁਰਾਰੀ ਮੰਦਿਰ ਦੇ ਵਿੱਚ ਆ ਕੇ ਸਾਰੀ ਸਤਸੰਗ ਸਭਾ ਨੇ ਭਜਨ ਕੀਰਤਨ ਗਾਏ ਔਰ ਉਹਦੇ ਬਾਅਦ ਲੰਗਰ ਦਾ ਆਯੋਜਨ ਹੈ। ਮੈਂ ਸਾਰੇ ਕ੍ਰਿਸ਼ਨ ਮੁਰਾਰੀ ਮੰਦਿਰ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਐਡਾ ਵਧੀਆ ਸੰਕੀਰਤਨ ਕਰਕੇ ਰਾਮ ਜਨਮ ਭੂਮੀ ਦੇ ਪ੍ਰਾਣ ਪ੍ਰਤਿਸ਼ਠਾ ਦੇ ਉੱਤੇ ਐਡਾ ਵੱਡਾ ਕਾਰਜਕ੍ਰਮ ਕੀਤਾ। ਮੈਂ ਮੋਦੀ ਜੀ ਦਾ, ਜੋਗੀ ਜੀ ਦਾ ਬਹੁਤ ਆਭਾਰੀ ਹਾਂ।
ਜੈ ਸ਼੍ਰੀ ਰਾਮ। ਅੱਜ ਬੜਾ ਹਿਸਟੋਰਿਕ ਦਿਨ ਹੈ, ਜਦੋਂ ਕਿ ਸ਼੍ਰੀ ਰਾਮ ਭਗਵਾਨ ਜੀ ਆਪਣੇ ਮੰਦਰ ਵਿੱਚ ਬਿਰਾਜੇ ਨੇ।
ਔਰ ਬਹੁਤ ਬਹੁਤ ਸੁੰਦਰ ਲੱਗ ਰਿਹਾ ਹੈ। ਸਾਰਾ ਭਾਰਤ ਵਰਸ਼, ਹਰ ਜਗ੍ਹਾ ਤੇ ਰੌਣਕਾਂ ਨੇ, ਹਰਸ਼ ਉਲਾਸ ਹੈ। ਸਾਡੇ ਮੰਦਿਰ ਵਿੱਚ ਵੀ ਸੰਗਤ ਬੜੇ ਪ੍ਰੇਮ ਨਾਲ ਸੁਬਾਹ ਤੋਂ ਕੀਰਤਨ ਕਰ ਰਹੀ ਹੈ ਔਰ ਇੱਥੇ ਦੀਪਮਾਲਾ ਦਾ ਪ੍ਰੋਗਰਾਮ ਹੋਵੇਗਾ ਸ਼ਾਮ ਨੂੰ, ਲੰਗਰ ਹੈ। ਜਿਸ ਤਰ੍ਹਾਂ ਕਿ ਬਾਕੀ ਸਾਰੇ ਸ਼ਹਿਰ ਦੇ ਵਿੱਚ ਹੀ ਅੱਜ ਬਹੁਤ ਲੰਗਰ, ਬੜੇ ਸੁੰਦਰ ਸੁੰਦਰ ਪ੍ਰੋਗਰਾਮ, ਸਟੇਜਾਂ ਸਜੀਆਂ ਹੋਈਆਂ ਨੇ, ਬੈਂਡ ਵੱਜ ਰਹੇ ਨੇ, ਡਾਂਸ ਹੋ ਰਹੇ ਨੇ। ਸਾਡੇ ਮੰਦਿਰ ਵਿੱਚ ਵੀ ਇਸ ਤਰ੍ਹਾਂ ਹੀ ਹੋ ਰਿਹਾ ਹੈ। ਮੈਂ ਸਾਰੀ ਸੰਗਤ ਨੂੰ, ਸਾਰੇ Jalandhar ਨਿਵਾਸੀਆਂ ਨੂੰ, ਸਾਰੇ ਨਗਰ ਨਿਵਾਸੀਆਂ ਨੂੰ, ਗੋਪਾਲ ਨਗਰ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਔਰ ਅਸੀਂ ਇਸ ਤਰ੍ਹਾਂ ਹੀ ਖੁਸ਼ੀਆਂ ਮਨਾਉਂਦੇ ਰਹੀਏ ਔਰ ਭਗਵਾਨ ਰਾਮ ਦਾ ਆਸ਼ੀਰਵਾਦ ਸਾਡੇ ਸਭ ਦੇ ਉੱਪਰ ਰਵੇ, ਖੁਸ਼ੀਆਂ ਭਰਾ ਦਿਨ ਹੋਵੇ ਔਰ ਸਾਰੇ ਅਸੀਂ ਲੋਕ ਖੁਸ਼ੀਆਂ ਹੀ ਦੇਖਦੇ ਰਹੀਏ ਔਰ ਭਗਵਾਨ ਰਾਮ ਦੀ ਪੂਜਾ ਕਰਦੇ ਰਹੀਏ।